ਹਾਂਜੀ ਮਾਤਾ ਜੀ ਜਿਹੜਾ ਅੱਜ ਹੰਸ ਰਾਜ ਹੰਸ ਨੇ ਬਿਆਨ ਦਿੱਤਾਗਾ ਵੀ ਕਿਸਾਨਾਂ ਨੂੰ ਵੀ ਮੈਂ 2 ਤਰੀਕ ਤੋਂ ਬਾਅਦ ਇਹਨਾਂ ਨੂੰ ਦੇਖਾਂਗਾ ਉਹਦੇ ਸਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ ਅਸੀਂ ਉਹਦੇ ਸਬੰਧ ਵਿੱਚ ਦੱਸਦੇ ਆ ਇਹਨੂੰ ਹੰਸ ਰਾਜ ਹੰਸ ਨੂੰ ਵੀ 2 ਤਰੀਕ ਤੋਂ ਬਾਅਦ ਕਿਉਂ ਦੇਖੂਗਾ ਜੇ ਪਹਿਲਾਂ ਦੇਖਣਾ ਪਹਿਲਾਂ ਹੀ ਦੇਖ ਲੈ ਕੋਈ ਇਹੋ ਜੀ ਗੱਲ ਨਹੀਂ ਅਸੀਂ ਕੋਈ ਇਸ ਤਰ੍ਹਾਂ ਡਰਨ ਵਾਲੇ ਤਾਂ ਨਹੀਂ ਕਿ ਕਿਸਾਨ ਅਸੀਂ ਕੋਈ ਇੱਕ ਕਿਸਾਨ ਨਹੀਂ ਕੋਈ ਅਸੀਂ ਦੱਬੇ ਖੁੱੜੇ ਕਿਸਾਨ ਨਹੀਂ ਵੀ ਅਸੀਂ ਕੋਈ ਦੱਬੇ ਖੁੱੜੇ ਕਿਸਾਨਾਂ ਵੀ ਅਸੀਂ ਕੁਝ ਜਾਣਦੇ ਨਹੀਂਗੇ ਅਸੀਂ ਸਭ ਕੋ ਜਾਣਦੇ ਆ ਕਿ ਹਾਂ ਸਰਾਜ ਹਾਂਸ ਨੇ ਹੋਂ ਦੇਖਣਾ ਤਾਂ ਹੋਂ ਦੇਖ ਲੈ 2 ਤਰੀਕ ਤੋਂ ਪਹਿਲਾਂ ਦੇਖ ਲੈ ਜਦੋਂ ਵੀ ਮਰਜ਼ੀ ਦੇਖ ਸਕਦਾ ਜਦੋਂ ਅਸੀਂ ਇਹਨਾਂ ਨਾਲ ਵਾਅਦਾ ਕੀਤਾ ਜਦੋਂ ਅਸੀਂ ਇਹਨਾਂ ਨੂੰ ਪਹਿਲਾਂ ਕਿਹਾ ਵਾ ਵੀ ਦੋ ਸਰਕਾਰਾਂ ਇਹ ਅਸੀਂ ਦੋਨਾਂ ਨੂੰ ਨਹੀਂ ਆਪਣੇ ਫਿਰਨਾ ਚ ਪੜਨ ਦੇਵਾਂਗੇ ਤਾਂ ਹਾਂ ਨਾ ਤਾਂ ਅਸੀਂ ਨਹੀਂ ਵੜਨ ਦੇਵਾਂਗੇ ਇਹਦੇ ਵਿੱਚ ਗੱਲ ਕੀ ਹੈ ਜਿਦੋਂ ਇਹ ਪਾਰਟੀ ਬਾਜ਼ੀ ਦੇ ਵਿੱਚ ਖੜਾ ਹੋਇਆ ਇਹ ਅੱਗੇ ਡਾਉਂਦਾ ਸੀ ਤੇ ਸਾਡਾ ਇਹਦੇ ਨਾਲ ਕੋਈ ਕਿਸੇ ਕਿਸਮ ਦਾ ਸਾਡਾ ਕੋਈ ਵਿਰੋਧ ਨਹੀਂ ਸੀ ਹੁਣ ਸਾਡਾ ਇਹ ਵਿਰੋਧ ਹੈ ਕਿ ਇਹ ਭਾਜਪਾ ਦੇ ਵਿੱਚ ਰਲ ਗਿਆ ਜਿਦੋਂ ਪਾਸ ਪਾਸ ਦੇ ਵਿੱਚ ਰੰਗਿਆ ਤਾਂ ਸਾਨੂੰ ਇਹ ਸਾਡੇ ਬਾਰਡਰ ਖਲਵਾ ਦੇ ਜਾ ਕੇ ਇਹ ਤੇ ਸਾਨੂੰ ਦਿੱਲੀ ਦਾ ਜਾਣ ਦਿੱਤਾ ਜਾਵੇ ਅਸੀਂ ਦਿੱਲੀ ਜਾਵਾਂਗੇ ਤੇ ਇਹ ਸਾਡੇ ਪਿੰਡਾਂ ਦੇ ਵਿੱਚ ਆ ਕੇ ਪ੍ਰਚਾਰ ਕਰ ਲੈ ਜੋ ਕੁਛ ਮਰਜ਼ੀ ਬੋਲੇ ਲੈਕਚਰ ਕਰ ਲੈ ਜੋ ਕਿਤੇ ਪੋਸਟਰ ਲਾਵੇ ਅਸੀਂ ਕੋਈ ਰੋਕਾਂਗੇ ਨਹੀਂ ਜਿਦੋਂ ਸਾਨੂੰ ਦਿੱਲੀ ਜਾਣ ਤੋਂ ਰੋਕਿਆ ਜਾ ਰਿਹਾ ਹੈ ਤਾਂ ਅਸੀਂ ਇੱਥੇ ਇਹਨੂੰ ਆਪਦੇ ਪਿੰਡਾਂ ਦੇ ਵਿੱਚ ਨਹੀਂ ਬਰਨ ਦੇ ਜਿਦੋਂ ਭਗਵਾਨਤਮਾਨ ਦੀ ਸਰਕਾਰ ਹੈ ਭਗਵਾਨ ਤਮਨ ਸਾਡੇ ਕੰਨੀ ਨਹੀਂ ਕਸਾਮਾ ਕੰਨੀ ਚਾਕਦਾ ਸਾਡੇ ਨਾਲ ਵਾਅਦੇ ਕੀਨੇ ਵਾਅਦੇ ਕੀਤੇ ਸੀ ਸਾਰੇ ਵਾਅਦੇ ਕਰਕੇ ਸਾਰੇ ਇਹ ਮੁੱਕਰ ਗਿਆ ਤਾਂ ਹੁਣ ਅਸੀਂ ਭਗਵਾਨ ਤਮਨ ਦੀ ਸਰਕਾਰ ਨੂੰ ਵੀ ਇਸ ਪਿੰਡਾਂ ਦੇ ਵਿੱਚ ਵੜਨ ਦੇਵਾਂਗੇ ਨਾ ਅਸੀਂ ਭਾਜਪਾ ਵਾਲਿਆਂ ਨੂੰ ਵੜਨ ਦੇਵਾਂਗੇ ਭਾਜਪਾ ਸਰਕਾਰ ਸਾਨੂੰ ਦਿੱਲੀ ਜਾਣ ਦੇਵੇ ਤਾਂ ਅਸੀਂ ਸਾਡੇ ਪਿੰਡਾਂ ਦੇ ਵਿੱਚ ਆ ਜੇ ਸਾਡਾ ਵੀ ਇਹ ਵਾਅਦਾ ਇਹਨਾਂ ਨੇ ਐਡੇ ਐਡੇ ਬੈਰੀਕੇਡ ਲਾਏ ਤੇ ਇਹਨੇ ਨੇ ਐਡੇ ਐਡੇ ਕੰਧਾਂ ਕੱਢੀਆਂ ਉੱਥੇ ਜਿਵੇਂ ਆਪਾਂ ਸੀਮੈਂਟ ਦੇ ਵਿੱਚ ਘਰ ਬਣਾਉਨੇ ਆ ਤਾਂ ਇਹ ਉਹ ਕੰਧਾਂ ਹੰਦੀਆਂ ਪਿੱਛੇ ਹਟਾ ਲਾਂ ਅਸੀਂ ਦਿੱਲੀ ਜਾਵਾਂਗੇ ਇਹ ਸਾਡੇ ਪਿੰਡਾਂ ਦੇ ਵਿੱਚ ਪ੍ਰਚਾਰ ਕਰ ਲੈਣ ਅਸੀਂ ਕੋਈ ਡਰਨ ਤੇ ਛਪਣ ਵਾਲੇ ਕਿਸਾਨ ਨਹੀਂ ਅਸੀਂ ਪੂਰੇ ਜਿਵੇਂ ਇਹਨੇ ਦੇਖਣਾ ਉਵੇਂ ਦੇਖ ਲਈ ਤਾਂ